ਸੋ ਗਾਇਜ਼, ਅਸੀਂ ਨਾ ਹੁਣ ਕੁਆਇਜ਼ ਦਾ ਕੰਪੀਟੀਸ਼ਨ ਦੇ ਕੇ ਆ ਗਏ ਆ।
ਨਹੀਂ, ਸੜਕ ਤੇ ਤੂੰ ਜਾਂਦਾ ਹੋਵੇਂ, ਜਾਂ ਤੂੰ ਕੋਈ ਕੈਮਰਾ ਲੈ ਕੇ ਤੇਰੇ ਅੱਗੇ ਆ ਜਾਵੇ ਤੇ ਮਾਈਕ ਲੈ ਕੇ ਭਵਾਨ ਜੀ ਇਸ।
So hello guys, welcome back to our new vlog. I hope guys ਤੁਸੀਂ ਸਾਰੇ ਠੀਕ ਹੋਗੇ। ਤਾਂ ਸਵਾਗਤ ਹੈ ਆਪਣੇ ਇੱਕ ਨਵੇਂ ਵਲੌਗ 'ਚ ਗਾਇਜ਼। ਤੇ ਗਾਇਜ਼, ਤੁਸੀਂ ਪਿਛਲੇ ਵਲੌਗ 'ਚ ਦੇਖਿਆ ਹੋਵੇਗਾ ਆਪਾਂ ਕਾਲਜ ਗਏ ਸੀ। ਕਾਲਜ ਆਪਣੇ ਆਪਣੇ ਕਾਲਜ ਵਿੱਚ ਆਪਾਂ ਨੂੰ ਆਪਣੇ ਫਰੈਂਡ ਮਿਲ ਗਏ ਸੀ, ਜੋ ਕਿ ਉਹ ਵੀ ਸਬਸਕ੍ਰਾਈਬਰ ਸੀ, ਤੇ ਕਾਫੀ ਮਤਲਬ ਕਿ ਫਨ ਕੀਤਾ। ਤੇ ਹੁਣ ਗਾਇਜ਼, ਅੱਜ ਦਾ ਸੁਣਿਆ ਕਿ ਕਾਲਜ ਵਿੱਚ ਆਪਣਾ ਇੱਕ ਕੁਆਇਜ਼ ਟੈਸਟ ਹੈ, ਜਿਹਦੇ ਵਿੱਚ ਪ੍ਰੋਫੈਸਰ ਆਪਣੇ ਤੋਂ ਕਾਲਜ ਕੁਐਸਚਨ ਪੁੱਛਣਗੇ, ਜਿਹਦੇ ਵਿੱਚ ਇਹ ਚਾਰ ਜਣੇ ਨਾ ਬਈ ਇਹ ਫਸਟ ਈਅਰ, ਫਿਰ ਸੈਕਿੰਡ ਈਅਰ ਜਾਂ ਥਰਡ ਈਅਰ ਦੇ, ਮਤਲਬ ਕਿ ਚਾਰ ਚਾਰ ਸਿਲੈਕਟ ਹੋਏ ਨੇ, ਤੇ ਉਹ ਚਾਰਾਂ ਦੇ ਮਤਲਬ ਕਿ ਅੱਠ ਜਣੇ, ਉਹ ਬਾਰਾਂ ਜਣੇ ਹੋਣਗੇ ਟੋਟਲ, ਤੇ ਉਹਨਾਂ ਕੋਲੋਂ ਕੁਐਸਚਨ ਪੁੱਛਣਗੇ ਭਗਤ ਸਿੰਘ ਦੇ ਰਿਲੇਟਡ। ਤੇ ਦੇਖੋ ਹੁਣ ਫਸਟ ਪ੍ਰਾਈਜ਼ ਕਿਹਨੂੰ ਮਿਲਦਾ ਹੈ। ਵੈਸੇ ਆਪਾਂ ਥੋੜੀ ਮੋਟੀ ਪ੍ਰਿਪੇਅਰਿੰਗ ਕੀਤੀ ਹੈ, ਦੇਖੋ ਕੀ ਬਣਦਾ ਹੁਣ। ਤਾਂ ਗਿਆਰਾਂ ਵਜੇ ਸਟਾਰਟ ਹੋਏਗਾ ਵੈਸੇ ਪ੍ਰੋਗਰਾਮ, ਤਾਂ ਚੱਲਣਾ ਹੈ ਕਾਲਜ 'ਚ। ਤੇ ਹੁਣ ਕਰਾਂਗੇ ਬ੍ਰੇਕਫਾਸਟ ਗਾਈਜ਼। ਤੇ ਦੇਖੋ ਵੇਖੋ ਤੁਹਾਨੂੰ ਜੇ ਗਾਈਜ਼, ਜੇ ਮੰਨ ਲਓ ਵੈਸੇ ਮੈਂ ਗਾਈਜ਼ ਜੇ ਤੁਹਾਨੂੰ ਕੁਝ ਵਿਖਾਉਣ ਜੋਗਾ ਹੋਇਆ ਤਾਂ ਵਿਖਾਵਾਂਗੇ ਆਪਾਂ ਕਾਲਜ ਵਿੱਚ। ਤੇ ਜੇ ਵੀਡੀਓ ਦੇ ਵੀਡੀਓ ਤੇ ਨਵੇਂ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਤੇ ਚਲੋ ਸਟਾਰਟ ਕਰਨੇ ਗਾਈਜ਼, ਚੱਲਨੇ ਹੁਣ ਰੈਡੀ ਹੋ ਕੇ ਬ੍ਰੇਕਫਾਸਟ ਕਰਕੇ। ਤੇ ਹੁਣ ਗਾਈਜ਼ ਥੋੜੀ ਮੋਟੀ ਨਾ ਪ੍ਰਿਪੇਅਰਿੰਗ ਕਰਦੇ ਪਏ ਸੀ। ਆ ਵੇਖੋ, ਥੋੜੀ ਮੋਟੀ ਮੈਂ ਕਿਹਾ ਪ੍ਰਿਪੇਅਰਿੰਗ ਕਰ ਲਈਏ ਇੱਥੋਂ ਦੀ, ਭਗਤ ਸਿੰਘ ਦੇ ਰਿਲੇਟਡ ਕੁਐਸਚਨ ਹੈਗੇ ਨੇ। ਸੋ ਗਾਈਜ਼, ਆਪਾਂ ਹੁਣ ਬਸ ਰੈਡੀ ਹੋ ਗਿਆ ਤੇ ਚੱਲੇ ਹੁਣ ਬਸ ਆਪਾਂ ਕਾਲਜ ਦੇ ਤਿਆਰੀ, ਵੇਖਣੇ ਕੀ ਬਣਦਾ ਅੱਜ। ਪਾਪਾ, ਅੱਜ ਮੇਰਾ ਨਾ ਕੁਆਇਜ਼ ਟੈਸਟ ਹੈਗਾ, ਪਤਾ ਕੀ ਹੁੰਦਾ ਕੁਆਇਜ਼ ਟੈਸਟ?
ਨਹੀਂ ਆ।
ਹੈ ਉਹਦੇ ਚ ਉਹ ਹੁੰਦਾ ਹੈ, ਮੰਨ ਲਓ ਇਹ ਭਗਤ ਸਿੰਘ ਦੇ ਰਿਲੇਟਡ ਨਾ, ਭਗਤ ਸਿੰਘ ਦੇ ਰਿਲੇਟਡ ਕੁਐਸਚਨ ਪੁੱਛਣਗੇ ਆਪਣੇ ਕੋਲ। ਚਾਰ ਚਾਰ ਦੇ ਟੀਮਾਂ ਨੇ ਤਿੰਨ, B A first year, second year ਤੇ ਥਰਡ ਈਅਰ। ਤੇ ਮੰਨ ਲਓ ਪਤਾ ਨਹੀਂ ਕੀ ਕੀ ਕੁਐਸਚਨ ਭਗਤ ਸਿੰਘ ਦੇ ਰਿਲੇਟਡ ਪੁੱਛਣੇ ਨੇ। ਮੈਂ ਕਿਹਾ ਮੈਂ ਮੈਂ ਵੇਖੋ ਹੁਣ ਕੀ ਬਣਦਾ। ਗਾਇਸ, ਚੱਲਦੇ ਆ ਇਹਨੂੰ ਹੁਣ ਚੱਲੇ ਆਪਾਂ। ਸੋ ਗਾਇਸ, ਆਪਾਂ ਕਾਲਜ ਬਸ ਪਹੁੰਚਣ ਵਾਲੇ ਆ ਤੇ ਬਸ ਪਹੁੰਚ ਗਏ, ਫਿਰ ਦੇਖਦੇ ਆ ਆਪਣੇ ਅੱਜ ਫਰੈਂਡ ਆਏ ਕਿ ਨਹੀਂ ਆਏ। ਤਾਂ ਕੁਛ ਐਵੇਂ ਜਿਹਾ ਮਾਹੌਲ ਹੈ ਆਪਣੇ ਕਾਲਜ ਦਾ, ਹਲੇ ਬੱਚੇ ਤਾਂ ਨਹੀਂ ਆਏ ਇੰਨੇ, ਤੇ ਆਪਣੇ ਮਤਲਬ ਦੋਨੋਂ ਫਰੈਂਡ ਮਿਲੇ ਨੇ, ਪਰ ਜਿਨ੍ਹਾਂ ਨਾਲ ਆਪਾਂ ਪਾਰਟਿਸਪੇਟ ਕਰਨਾ ਉਹ ਤਾਂ ਹਲੇ ਆਏ ਨਹੀਂ। ਦੇਖਦੇ ਆ ਕਦੋਂ ਆਉਂਦੇ ਨੇ। ਸੋ ਗਾਇਜ਼, ਅਸੀਂ ਨਾ ਹੁਣ ਕੁਆਇਜ਼ ਦਾ ਕੰਪੀਟੀਸ਼ਨ ਦੇ ਕੇ ਆ ਗਏ ਆ ਤੇ ਸਾਨੂੰ ਇੱਕ ਸਰਟੀਫਿਕੇਟ ਵੀ ਮਿਲਿਆ, ਤੁਹਾਨੂੰ ਦਿਖਾਵਾਂਗੇ ਆਪਾਂ ਘਰ ਜਾ ਕੇ। ਤੇ ਕਾਫੀ ਮਤਲਬ ਕਿ ਸਾਰੇ ਆਨਸਰ ਤਾਂ ਇਹਨੇ ਦਿੱਤੇ ਨੇ ਜਵਾਬ, ਹਿਸਟਰੀ ਦਾ ਰਾਜਾ। ਬਾਕੀ ਅਹ, ਜਿਹੜੇ ਹੈਗੇ ਸੀ ਆਨਸਰ ਉਹ ਤਾਂ ਵੈਸੇ ਸਾਡੀ ਟੀਮ ਗਾਇਜ਼ ਫਸਟ ਆਈ ਹੈ, ਪਰ ਸਰਟੀਫਿਕੇਟ ਦਿਖਾ ਦੇ, ਸਰਟੀਫਿਕੇਟ ਤੁਹਾਨੂੰ ਦਿਖਾਣੇ ਗਾਇਜ਼।
ਗਾਇਜ਼, ਇਹ ਸਰਟੀਫਿਕੇਟ ਮਿਲਿਆ ਆਪਾਂ ਨੂੰ ਤੇ ਆਪਣੇ ਦੋਸਤ ਨੂੰ ਵੀ ਮਿਲਿਆ, ਵੰਸ਼ ਨੂੰ। ਉਹ ਵੀ ਉਹਦਾ ਵੀ ਉਹਦਾ ਵੀ ਨਾਮ ਗਾਇਜ਼ ਵੰਸ਼ ਹੈ। ਤੇ ਮਤਲਬ ਕਿ ਕਾਫੀ ਮਤਲਬ ਕਿ ਸਿੱਖਣ ਨੂੰ ਕੁਝ ਮਿਲਿਆ, ਕੁਐਸਚਨ ਕਾਫੀ ਤਰ੍ਹਾਂ ਦੇ ਮਤਲਬ ਪੁੱਛੇ ਸੀ, ਕਾਫੀ ਆਉਂਦੇ ਵੀ ਸੀ, ਕਾਫੀ ਨਹੀਂ ਆਉਂਦੇ ਸੀ।
ਦੋ ਦਿਮਾਗ ਪਰ ਬਣਾਇਆ ਗੂਗਲ ਵੇਖੇਗਾ ਨਾ ਅੱਗੇ ਸਹੀ ਹਿਸਟਰੀ ਵਿਖਾਣਾ।
ਵੈਸੇ ਗਾਇਜ਼, ਸਾਡੀ ਟੀਮ ਫਸਟ ਆਈ ਹੈ ਵੈਸੇ, ਤੇ ਨਾਲ ਸਾਨੂੰ ਇੱਕ ਪੈਨ ਵੀ ਮਿਲਿਆ ਗਿਫਟ ਨਾਲ ਪ੍ਰਾਈਜ਼ ਵਿੱਚ ਤੇ ਇੱਕ ਸਰਟੀਫਿਕੇਟ। ਗਾਇਜ਼, ਅਸੀਂ ਹੁਣ ਆ ਗਏ ਘਰੇ ਤੇ ਅੱਜ ਮਤਲਬ ਕਿ ਨਾ ਜ਼ਿਆਦਾਤਰ ਕਾਲਜ ਦੇ ਲੈਕਚਰ ਤਾਂ ਨਹੀਂ ਲੱਗੇ, ਕਿਉਂਕਿ ਨਾ ਭਗਤ ਸਿੰਘ ਦੇ ਰਿਲੇਟਡ ਜਿਹੜਾ ਕਿ ਨਾ ਸਾਰਾ ਪ੍ਰੋਗਰਾਮ ਚੱਲਦਾ ਵਾ ਸੀ। ਪਹਿਲਾਂ ਸਾਡਾ ਹੋਇਆ ਸੀ ਕੁਆਇਜ਼ ਟੈਸਟ, ਉਹ ਕੁਆਇਜ਼ ਮਤਲਬ ਕਿ ਕੰਪੀਟੀਸ਼ਨ, ਫਿਰ ਉਸ ਤੋਂ ਬਾਅਦ ਹੁਣ ਨਾ ਤੇ ਕੁੜੀਆਂ ਦਾ ਮਤਲਬ ਕਿ ਅਹ, ਜਿਹੜਾ ਗਰਲਸ ਹੈਗਾ ਹਾਲ 'ਚ, ਉਹਨਾਂ ਦਾ ਮਤਲਬ ਕਿ ਡਾਂਸ ਡੂੰਸ ਦਾ ਪ੍ਰੋਗਰਾਮ ਚੱਲਦਾ ਪਿਆ ਸੀ। ਫਿਰ ਉਸ ਤੋਂ ਬਾਅਦ ਭਗਤ ਸਿੰਘ ਦੇ ਸਾਰਾ ਇੰਟਰੋਡਕਸ਼ਨ ਜਿਹੜਾ ਉਹ ਸਪੀਚ ਕਰਦੇ ਪਏ ਸੀ। ਆਪਾਂ ਤਾਂ ਆ ਗਏ ਘਰੇ, ਮੈਂ ਕਿਹਾ ਲੈਕਚਰ ਤਾਂ ਲੱਗਣੇ ਨਹੀਂ ਹੁਣ। ਤੇ ਗਾਈਜ਼, ਆਹ ਵੇਖੋ, ਐਵੇਂ ਅਸੀਂ ਬੈਠੇ ਸੀ ਟੀਮ ਡੀ ਫੜ ਕੇ, ਪਰ ਆਈ team first, A D team I first rank. ਕਿਹੜਾ ਪੇਪਰ ਆਉਣਾ?
ਸਾਇੰਸ ਦਾ।
ਤੇ ਗਾਇਜ਼, ਅੰਸ਼ ਆਦੀ ਪੇਪਰ ਦੀ ਤਿਆਰੀ ਕਰਨ ਚ, ਕਿਉਂਕਿ ਉਹਦਾ ਹੁਣ ਕਿੰਨੇ ਪੇਪਰ ਰਹਿ ਗਏ ਤੇਰੇ?
ਤਿੰਨ।
ਤਿੰਨ। ਕਿਹੜੇ ਕਿਹੜੇ?
Computer, physical science.
Computer, physical ਤੇ ਸਾਇੰਸ। ਹੁਣ ਦਾ ਸੀਨ ਹੈ ਕਿ ਹੁਣ ਜਾਣਾ ਗਾਇਜ਼ ਬਾਜ਼ਾਰ, ਇੱਕ ਤਾਂ ਅਸਾਈਨਮੈਂਟ ਲੈਣੀ ਹੈ, ਇੱਕ ਤਾਂ ਅਸਾਈਨਮੈਂਟ ਸ਼ੀਟ ਲੈਣੀ ਹੈ ਤੇ ਦੂਸਰੀ ਇੱਕ ਪ੍ਰੈਕਟੀਕਲ ਤੇ ਫਾਈਲ ਤੇ ਇੱਕ ਉਹਦੀਆਂ ਸ਼ੀਟਾਂ ਲੈਣੀਆਂ ਨੇ, ਕਿਉਂਕਿ ਇੱਕ ਜੀ ਆਪਾਂ ਨੂੰ ਨਾ ਮਤਲਬ ਕਿ ਇੱਕ ਪ੍ਰੈਕਟੀਕਲ ਪੇਪਰ ਨਜ਼ਦੀਕ ਆ ਗਏ ਨੇ, ਅਗਲੇ ਮਹੀਨੇ ਪੇਪਰ ਨੇ ਤੇ ਪ੍ਰੈਕਟੀਕਲ ਵੀ ਬਣਾਉਣ ਨੂੰ ਸਰ ਨੇ ਕਹਿ ਦਿੱਤਾ ਹੈ। ਇਸ ਕਰਕੇ ਟਾਈਮ ਨਾਲ ਬਣਾ ਦਿੰਦੇ ਆ, ਫਿਰ ਆਪਾਂ ਸਬਮਿਟ ਕਰਾ ਦਾਂਗੇ ਤਾਂ ਕੋ ਮਤਲਬ ਤਾਂ ਜੋ ਚਾਲੀ ਨੰਬਰ ਪੱਕੇ ਹੋ ਜਾਣ ਪ੍ਰੈਕਟੀਕਲ। ਤੇ ਗਾਇਜ਼, ਚੱਲਦੇ ਆ ਹੁਣ। ਸੋ ਗਾਇਜ਼, ਮੈਂ ਹੁਣ ਚੱਲਿਆ ਬਾਜ਼ਾਰ ਤੇ ਅੰਸ਼ ਕੋਈ ਕੰਮ ਚੱਲਿਆ ਤੇ ਵੇਖਨੇ ਆ। ਜੈ ਭੋਲੇਨਾਥ। ਉਹ ਅੰਦਰ ਹੀ ਬੰਦ ਸੀ। ਤੇ ਚਲੋ ਗਾਇਜ਼, ਚੱਲਨੇ ਆ। ਹੁਣ ਘਰੇ ਆ ਗਿਆ ਤੇ ਤੁਹਾਨੂੰ ਮੈਂ ਦਿਖਾਣਾ ਹੁਣ ਚੀਜ਼ ਇੱਕ ਇਹ ਲੈ ਕੇ ਆਏ ਪ੍ਰੈਕਟੀਕਲ ਦੀ। ਤੇ ਗਾਇਜ਼, ਇਹ ਇੱਕ ਫਾਈਲ ਲਿਆਂਦੀ ਹੈ, ਇਹਦੇ ਤੇ ਆਪਾਂ ਪ੍ਰੈਕਟੀਕਲ ਤਿਆਰ ਕਰਨੀ ਹੈ ਤੇ ਆਹ ਸ਼ੀਟ ਜੋ ਕਿ ਇਹਦੇ ਵਿੱਚ ਲੱਗਣਗੀਆਂ ਤੇ ਆਹ ਦੂਸਰੀ ਅਸਾਈਨਮੈਂਟ ਦੀ ਸ਼ੀਟ, ਇਹ ਹੁਣ ਆਪਾਂ ਨੂੰ ਬਣਾਉਣੀ ਪਏਗੀ। ਚਲੋ ਬਣਾਉਂਦੇ ਹਾਂ ਹੁਣ ਗਾਇਜ਼। ਸੋ ਗਾਇਜ਼, ਮੈਂ ਨਾ ਕੁਝ ਅਸਾਈਨਮੈਂਟ ਦੀਆਂ ਸ਼ੀਟਾਂ ਤਿਆਰ ਕੀਤੀਆਂ ਨੇ, ਤੁਹਾਨੂੰ ਮੈਂ ਦਿਖਾਣਾ ਹੁਣੇ ਕਿਵੇਂ ਲੱਗਦੇ। ਕਮੈਂਟ ਵਿੱਚ ਜ਼ਰੂਰ ਦੱਸੋ ਗਾਇਜ਼ ਕਿਵੇਂ ਲੱਗਿਆ। ਤੇ ਮੰਮੀ ਕੋਲ ਪਹਿਲਾਂ ਪੁੱਛਣੇ ਆ। ਮੰਮੀ, ਆ ਮੈਂ ਨਾ ਅਸਾਈਨਮੈਂਟ ਦੀ ਸ਼ੀਟ ਬਣਾਈ ਹੈ, ਕਿਵੇਂ ਲੱਗਿਆ?
ਵਧੀਆ ਲੱਗੀਆਂ।
ਹੈਂ?
ਵਧੀਆ ਲੱਗੀਆਂ।
ਇਹ ਕਿੰਦੀਆਂ ਨੇ, ਦੱਸੋ?
ਤੇਰੀਆਂ ਨੇ, ਹੋਰ ਕਿੰਦੀਆਂ ਨੇ?
ਨਹੀਂ ਨਹੀਂ, ਇਹ ਕੀ ਬਣਿਆ ਹੈ?
ਪਤਾ ਨਹੀਂ।
ਪਤਾ ਹੀ ਨਹੀਂ ਮੰਮੀ ਨੂੰ। ਮੰਮੀ ਨੂੰ ਪੰਜਾਬੀ ਆਂਦੀ ਨਾ।
ਪਤਾ ਗਾ, ਮੈਂ
ਗਾਇਸ, ਮੈਂ ਤੁਹਾਨੂੰ ਨਾ ਆਪਣੀ ਅਸਾਈਨਮੈਂਟ ਦਿਖਾਣਾ ਜੋ ਮੈਂ ਬਣਾਈਆ ਸੀ। ਤੇ ਕੁਛ ਐਵੇਂ ਜੀ ਮੈਂ ਅਸਾਈਨਮੈਂਟ ਬਣਾਈ ਹੈ। ਇਹ ਹੈ ਜੀਓਗ੍ਰਾਫੀ ਦੀ। ਹਲੇ ਤਾਂ ਸਿਰਫ ਅਸਾਈਨਮੈਂਟ ਬਣਾਈ ਹੈ ਤੇ ਇਹਦੇ ਤੋਂ ਬਾਅਦ ਹਲੇ ਤਾਂ ਆਪਾਂ ਇਹਦੀ ਪ੍ਰੈਕਟੀਕਲ ਵੀ ਬਣਾਉਣੀ ਹੈ ਗਾਈਜ਼। ਪੂਰੇ ਪੰਗੇ ਨੇ, ਹੁਣ ਪਤਾ ਲੱਗਦਾ ਵਾ ਗਾਈ। ਆ ਵੇਖੋ, ਅਸਾਈਨਮੈਂਟ ਤੇ ਕੁਐਸਚਨ ਦਿਆ ਨੇ। ਤੇ ਇਸ ਤੋਂ ਬਾਅਦ ਹਲੇ ਸਿਰਫ ਤਿੰਨ ਵਜੇ ਹੀ ਬਣੇ ਨੇ ਤੇ ਹਲੇ ਇਹਦੇ ਬਾਕੀ ਅਸਾਈਨਮੈਂਟ ਤੋਂ ਬਾਅਦ ਫਿਰ ਪ੍ਰੈਕਟੀਕਲ, ਅਸਾਈਨਮੈਂਟ ਤੋਂ ਬਾਅਦ ਫਿਰ ਪ੍ਰੈਕਟੀਕਲ ਬਣਾਉਣੀਆਂ ਨੇ। ਤਾਂ ਪਾਪਾ ਨੇ ਦਿਖਾਣਾ ਕਿਵੇਂ ਲੱਗਿਆ। ਆਪ ਪਾਪਾ ਵੇਖਿਓ ਆ ਕਿਵੇਂ ਲੱਗਿਆ ਅਸਾਈਨਮੈਂਟ ਸ਼ੀਟ।
ਮੈਂ ਤਾਂ ਅਸਾਈਨਮੈਂਟ ਕਦੇ ਬਣਾਈਆਂ ਕੋਣੀ ਹੈਗੀਆਂ, ਇਹ ਤੇਰੇ ਹਿਸਾਬ ਨਾਲ ਸਹੀ ਬਣੀਆਂ ਹੋਣਗੀਆਂ। ਤੂੰ ਬਣਾਈਆਂ ਨੇ?
ਮੇਰੇ ਹਿਸਾਬ ਨਾਲ ਤੇ ਹੋਰ।
ਆ ਵੀ?
ਹਾਂ।
ਆ ਵੀ?
ਲੈ, ਸਾਰਾ ਦੇ ਨਾਲ ਹੀ ਹੈ।
ਅੱਛਾ,
ਤੇ ਹੋਰ।
ਇਹ ਐਵੇਂ ਲੱਗਦਾ ਪਿਆ ਜਿਵੇਂ ਕਾਰਬਨ ਕਾਪੀ ਹੋਵੇ।
ਨਹੀਂ, ਕਾਰਬਨ ਕਾਪੀ।
ਨਹੀਂ, ਜਾਣੀ ਕਿ ਉਵੇਂ ਬਣੀ ਪਈ ਏ। ਆਹ ਕੀ ਗੁੱਚੂ ਮੁੱਚੂ ਜਿਹਾ ਮਾਰਿਆ ਹੈ।
ਇਹ ਗੁੱਚੂ ਮੁੱਚੂ ਨਹੀਂ ਗਾ ਮੇਰੀ ਲੈ, ਇਹ ਇਹਦੇ ਇਹਦੇ ਮਤਲਬ ਕਿ ਟੌਪਿਕ ਹੈ, ਟੌਪਿਕ।
ਇਹ ਹੈਂਡ ਰਾਈਟਿੰਗ ਹੀ ਤਾਂ ਸਹੀ ਕੀਤੀ ਕਰ ਮਾੜੀ ਜੀ।
ਤੇ ਹੈਂਡ ਰਾਈਟਿੰਗ ਹੈਗੀ ਐਵੇਂ ਹੈ।
ਤਾਂ ਹੀ ਨੰਬਰ ਆਣਗੇ।
ਤੇ ਹੈਂਡ ਰਾਈਟਿੰਗ ਹੀ ਐਵੇਂ ਹੀ ਹੈ।
ਚਲੋ ਵਧੀਆ ਹੈ ਭਾਈ, ਇਹ ਤਾਂ ਹੁਣ ਕਾਲਜ ਵਾਲੇ ਹੀ ਵੇਖਣਗੇ।
ਕਾਲਜ ਵਾਲੇ ਤਾਂ ਸਹੀ ਹੈ ਕਰਨਗੇ। ਹਾਂ ਬਈ, ਕੀ ਗੱਲ?
ਨਹੀਂ, ਸੜਕ ਤੇ ਤੂੰ ਜਾਂਦਾ ਹੋਵੇਂ ਜਾਂ ਤੂੰ ਕੋਈ ਕੈਮਰਾ ਲੈ ਕੇ ਤੇਰੇ ਅੱਗੇ ਆ ਜਾਵੇ ਤੇ ਮਾਈਕ ਲੈ ਕੇ, ਹਾਂ ਜੀ, ਇਸ ਬਾਰੇ ਤੁਸੀਂ ਕੀ ਕੀ ਖਿਆਲ ਹੈ, ਤੂੰ ਅੱਗੋਂ ਚੱਪਲ ਲਾਵੇ ਉਹਨੂੰ ਮਾਰਨ ਵਾਸਤੇ।
ਬਈ ਐਵੇਂ ਨਹੀਂ ਬੋਲੀਦਾ ਕੈਮਰੇ ਵਿੱਚ। ਜਦੋਂ ਤੇਰਾ ਵਲੋਗ ਵਿੱਚ ਵੀਡੀਓ ਆਵੇ ਤਾਂ ਉਦੋਂ ਪਿਆਰ ਨਾਲ ਬੋਲੀਦਾ ਹੈ। ਆਪਣੀ ਆਡੀਅੰਸ ਦੇਖਦੀ ਵੀ ਹੈ।
ਹਾਂ, ਨਹੀਂ ਬੋਲਣਾ, ਉਹਨੇ ਕਹਾ ਭਾਈ ਮਾਫ ਕਰੋ ਜੀ, ਮੈਂ ਫੋਟੋ ਨਹੀਂ ਆਪਦੀ ਖਿਚਾ ਸਕਦਾ।
ਮਾਫ ਕਰੋ, ਮੈਂ ਵੀ ਵੋਟ ਨਹੀਂ ਕਰ ਸਕਦਾ।
ਹਾਂ, ਬਸ ਠੀਕ ਹੈ।
ਆ ਗਈ। ਤੇ ਚਲੋ ਗਾਇਸ, ਹੁਣ ਬਾਕੀ ਦੇ ਪੇਜ ਵੀ ਬਣਾਉਂਦੇ ਆ, ਜ਼ਿਆਦਾ ਟਾਈਮ ਵੇਸਟ ਕਰਨ ਤੋਂ ਬਿਨਾਂ, ਕਿਉਂਕਿ ਰਾਤ ਹੋਈ ਨਹੀਂ ਫਿਰ।
ਕਹਿ ਕੇ ਭਾਈ ਇਹਨੂੰ।
ਓਕੇ ਬਣਾ। ਸੋ ਗਾਇਸ, ਅਸੀਂ ਨਾ ਹੁਣ ਮੰਮੀ ਜੀ ਨਾਲ ਬੈਠੇ ਸੀ ਤੇ ਇੱਕ ਮਤਲਬ ਕਿ ਵੀਡੀਓ ਦੇਖਦੇ ਪਏ ਸੀ, ਜੋ ਕਿ ਹੈ ਮਤਲਬ ਕਿ ਫੇਸਬੁੱਕ ਤੇ, ਮਤਲਬ ਕਿ YouTube ਤੇ ਔਰ ਫੇਸਬੁੱਕ ਤੇ। ਤੇ ਉਹ ਮਤਲਬ ਕਿ ਗਾਣੇ ਦਾ ਨਾਮ ਹੈ ਕੱਚੇ ਘਰ। ਕਾਫੀ ਮਤਲਬ ਕਿ ਸੋਹਣਾ ਗਾਣਾ ਹੈ, ਤੁਸੀਂ ਸੁਣੋ ਗਾਇਸ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਕਮੈਂਟ ਜ਼ਰੂਰ ਦੱਸਿਆ ਜੇ। ਕੱਚੇ ਘਰ ਸਰਚ ਮਾਰ ਲਿਆ ਜੀ ਗਾਇਸ YouTube ਤੇ। I hope guys ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਮਿਲੇਗਾ ਅੱਜ ਇੱਕ ਨਵੀਂ ਵੀਡੀਓ 'ਚ। Thanks for watching this video.